ਡੰਗਰ ਵੀ ਰੁੜ੍ਹ ਗਏ, ਮੰਤਰੀ ਜੋ ਨੇਤਾ ਸਾਡੇ ਬੰਨ੍ਹ ਤੋਂ ਹੀ ਮੁੜ ਗਏ। ਫਸਲਾਂ ਖਰਾਬ ਹੋਈਆਂ, ਡੰਗਰ ਵੀ ਰੁੜ੍ਹ ਗਏ, ਮੰਤਰੀ ਜੋ ਨੇਤਾ ਸਾਡੇ ਵੇਖ ਕੇ ਹੀ ਮੁੜ ਗਏ। ਕਿਸੇ ਨਹੀਂ ਲੈਣੀ ਸਾਡੀ ਸਾਰ ਓਏ ਰੱਬਾ, ਹੋ ਗਏ ਕਿਸਾਨ ਬਰਬਾਦ ਓਏ ਰੱਬਾ, ਲੱਖਾਂ ਘਰ ਹੋ ਗਏ ਬਰਬਾਦ ਓਏ ਰੱਬਾ। ਮਾਰ ਲਿਆ ਸਾਨੂੰ ਅੱਜ ਹੜ੍ਹਾਂ ਵਾਲੀ ਮਾਰ ਨੇ, ਪੈਸੇ ਅਸੀਂ ਲੋਕਾਂ ਕੋਲੋਂ ਫੜੇ ਹੋਏ ਉਧਾਰ ਨੇ। ਮਾਰ ਲਿਆ ਸਾਨੂੰ ਅੱਜ ਹੜ੍ਹਾਂ ਵਾਲੀ ਮਾਰ ਨੇ, ਪੈਸੇ ਅਸੀਂ ਲੋਕਾਂ ਕੋਲੋਂ ਫੜੇ ਹੋਏ ਉਧਾਰ ਨੇ। ਰਿਹਾ ਨਾ ਕੋਈ ਕੋਠਾ ਤੇ ਦੀਵਾਰ ਓਏ ਰੱਬਾ, ਹੋ ਗਏ ਕਿਸਾਨ ਬਰਬਾਦ ਓਏ ਰੱਬਾ, ਲੱਖਾਂ ਘਰ ਹੋ ਗਏ ਬਰਬਾਦ ਓਏ ਰੱਬਾ। ਮਰ ਗਈ ਫਸਲ ਜਿਹਦੀ, ਪੱਲੇ ਰਿਹਾ ਕੀ ਵੇ, ਕਿਸੇ ਦੀ ਵਿਆਹੁਣ ਵਾਲੀ ਕੋਠੇ ਜਿੱਡੀ ਧੀ ਵੇ। ਮਰ ਗਈ ਫਸਲ ਜਿਹਦੀ, ਪੱਲੇ ਰਿਹਾ ਕੀ ਵੇ, ਕਿਸੇ ਦੀ ਵਿਆਹੁਣ ਵਾਲੀ ਕੋਠੇ ਜਿੱਡੀ ਧੀ ਵੇ। ਹੌਕਿਆਂ ਚ ਲੰਘੂ ਦਿਨ ਰਾਤ ਓਏ ਰੱਬਾ, ਹੋ ਗਏ ਕਿਸਾਨ ਬਰਬਾਦ ਓਏ ਰੱਬਾ, ਹੋ ਗਏ ਕਿਸਾਨ ਬਰਬਾਦ ਓਏ ਰੱਬਾ। ਝੋਨੇ ਵਾਲੀ ਆਸ ਸਾਡੀ ਉਹ ਵੀ ਅੱਜ ਟੁੱਟ ਗਈ, ਕਿਹੜੀ ਗੱਲੋਂ ਰੱਬਾ ਸਾਡੀ ਕਿਸਮਤ ਫੁੱਟ ਗਈ। ਝੋਨੇ ਵਾਲੀ ਆਸ ਸਾਡੀ ਉਹ ਵੀ ਅੱਜ ਟੁੱਟ ਗਈ, ਕਿਹੜੀ ਗੱਲੋਂ ਰੱਬਾ ਸਾਡੀ ਕਿਸਮਤ ਫੁੱਟ ਗਈ। ਆੜ੍ਹਤੀ ਦਾ ਲੱਥਣਾ ਨੀ ਵਿਆਜ ਓਏ ਰੱਬਾ, ਲੱਖਾਂ ਘਰ ਹੋ ਗਏ ਬਰਬਾਦ ਓਏ ਰੱਬਾ, ਹੋ ਗਏ ਕਿਸਾਨ ਬਰਬਾਦ ਓਏ ਰੱਬਾ। ਫੜਨੀ ਨੀ ਬਾਂਹ ਸਾਡੀ ਕਿਸੇ ਸਰਕਾਰ ਨੇ, ਡੋਬ ਦਿੱਤਾ ਅੱਜ ਸਾਨੂੰ ਕੁਦਰਤੀ ਮਾਰ ਨੇ। ਫੜਨੀ ਨੀ ਬਾਂਹ ਸਾਡੀ ਕਿਸੇ ਸਰਕਾਰ ਨੇ, ਡੋਬ ਦਿੱਤਾ ਅੱਜ ਸਾਨੂੰ ਕੁਦਰਤੀ ਮਾਰ ਨੇ। ਰਹਿ ਗਏ ਪੱਲੇ ਹੰਝੂਆਂ ਦੇ ਹਾਰ ਓਏ ਰੱਬਾ, ਹੋ ਗਏ ਕਿਸਾਨ ਬਰਬਾਦ ਓਏ ਰੱਬਾ, ਲੱਖਾਂ ਘਰ ਹੋ ਗਏ ਬਰਬਾਦ ਓਏ ਰੱਬਾ। ਐਨੀ ਕਿਉਂ ਕਰੋਪੀ ਤੂੰ ਕਿਸਾਨਾਂ ਉੱਤੇ ਕਰਦਾ, ਮਾਰਿਆ ਮਾਰਾਂ ਦਾ ਫਿਰ ਫਾਹੇ ਲੈ ਕੇ ਮਰਦਾ। ਐਨੀ ਕਿਉਂ ਕਰੋਪੀ ਤੂੰ ਕਿਸਾਨਾਂ ਉੱਤੇ ਕਰਦਾ, ਮਾਰਿਆ ਮਾਰਾਂ ਦਾ ਫਿਰ ਫਾਹੇ ਲੈ ਕੇ ਮਰਦਾ। ਸੁਣ ਬੀਸੇ ਬਖਸ਼ੀਸ ਦੀ ਪੁਕਾਰ ਓਏ ਰੱਬਾ, ਹੋ ਗਏ ਕਿਸਾਨ ਬਰਬਾਦ ਓਏ ਰੱਬਾ, ਲੱਖਾਂ ਘਰ ਹੋ ਗਏ ਬਰਬਾਦ ਓਏ ਰੱਬਾ।